ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪਿਛਲੇ ਦਿਨੀ ਇੱਕ ਗੱਲ ਕਹੀ ਕਿ ਪੰਜਾਬ ਧਰਨਿਆਂ ਦੀ ਧਰਤੀ ਬਣ ਗਿਆ। ਪਰ ਸਵਾਲ ਇੱਥੇ ਖੜਾ ਹੁੰਦਾ ਕਿ ਧਰਨੇ ਲਾਉਣੇ ਕਿਉਂ ਪੈ ਰਹੇ ਆ? ਇਹ ਤਾਂ ਹੈ ਨਹੀਂ ਕਿ ਇਕੱਲਾ ਕਿਸਾਨ ਧਰਨੇ ਲਗਾ ਰਿਹਾ, ਪੰਜਾਬ ਦਾ ਹਰ ਵਰਗ ਧਰਨੇ ਲਗਾ ਰਿਹਾ। ਤੇ ਮਾਨ ਸਾਹਿਬ ਇਹ ਗੱਲ ਕਹਿ ਕੇ ਆਏ ਸੀ ਕਿ ਸਾਡੇ ਰਾਜ 'ਚ ਧਰਨੇ ਨਹੀਂ ਲੱਗਣੇ। ਪਰ ਹੁਣ ਤੁਸੀਂ ਪੰਜਾਬ ਦੇ ਲੋਕ ਇੱਕ ਗੱਲ ਦੱਸਿਓ ਦਿਲ ਤੇ ਹੱਥ ਰੱਖ ਕੇ ਕਿ ਕੀ ਪੰਜਾਬ ਦੇ ਵਿੱਚ ਧਰਨੇ ਬਿਨਾਂ ਕੋਈ ਕੰਮ ਹੁੰਦਾ? ਜੇਕਰ ਤੁਸੀਂ ਧਰਨਾ ਨਹੀਂ ਲਾਉਂਦੇ ਤੁਹਾਡੀ ਕਿਤੇ ਸੁਣਵਾਈ ਹੁੰਦੀ ਹੈ? ਮੈਂ ਕੱਲ ਮੌੜ ਦੀ ਘਟਨਾ ਤੋਂ ਇਹ ਗੱਲ ਦਾ ਅੰਦਾਜ਼ਾ ਲਗਾਇਆ ਕਿ ਪੰਜਾਬ ਦੇ ਵਿੱਚ ਬਿਨਾਂ ਧਰਨੇ ਤੋਂ ਸਰਕਾਰ ਜਾਂ ਪ੍ਰਸ਼ਾਸਨ ਤੇ ਕੰਨ ਤੇ ਜੂੰ ਨਹੀਂ ਸਰਕਦੀ। ਇੱਕ ਲੜਕੀ ਦਾ ਮਰਡਰ ਹੋ ਜਾਂਦਾ ਹੈ, ਉਹਨੂੰ ਮਾਰ ਕੇ ਜਿਹੜਾ ਨਹਿਰ ਦੇ ਵਿੱਚ ਸੁੱਟ ਦਿੱਤਾ ਜਾਂਦਾ ਹੈ। ਪਰਿਵਾਰ ਜਿਹੜਾ ਉਹ ਲੜਕੀ ਦੀ ਰਿਪੋਰਟ ਲਿਖਾਉਣ ਜਾਂਦਾ, ਪਰ ਪਰਿਵਾਰ ਦੀ ਸੁਣਵਾਈ ਨਹੀਂ ਹੁੰਦੀ। ਮਜਬੂਰੀ ਵਸ ਪਹਿਲਾਂ ਲੋਕ ਥਾਣੇ ਮੂਹਰੇ ਧਰਨਾ ਦਿੰਦੇ ਆ ਤੇ ਫਿਰ ਲੋਕਾਂ ਨੂੰ ਸੜਕ ਤੇ ਆਉਣਾ ਪੈਂਦਾ, ਤੇ ਜਦੋਂ ਲੋਕ ਸੜਕ ਤੇ ਆ ਜਾਂਦੇ ਆ, ਲਾਸ਼ ਵੀ ਮਿਲ ਜਾਂਦੀ ਹੈ, ਦੋਸ਼ੀ ਵੀ ਗ੍ਰਿਫਤਾਰ ਹੋ ਜਾਂਦੇ ਆ, ਸਾਰਾ ਕੁਝ ਹੋ ਜਾਂਦਾ। ਜਦ ਕਿਸੇ ਕਿ ਲੋਕਾਂ ਨੂੰ, ਜਦੋਂ ਪੰਜਾਬ ਦੇ ਲੋਕਾਂ ਨੂੰ ਇੱਕ ਧੀ ਦੇ ਕਤਲ ਦੇ ਕਤਲ ਦੇ ਦੋਸ਼ੀਆਂ ਨੂੰ ਫੜਨ ਲਈ, ਇਨਸਾਫ ਲੈਣ ਲਈ ਧਰਨਾ ਲਾਉਣਾ ਪਵੇ, ਤਾਂ ਤੁਸੀਂ ਸਥਿਤੀ ਸਮਝ ਸਕਦੇ ਹੋ ਕਿ ਪੰਜਾਬ ਵਿੱਚ ਧਰਨੇ ਕਿਉਂ ਲੱਗਦੇ ਆ। ਇਕੱਲੇ ਕਿਸਾਨਾਂ ਤੇ ਮਾਨ ਸਾਹਿਬ ਨੇ ਗੱਲ ਕਹੀ, ਪਰ ਪੰਜਾਬ 'ਚ ਤਾਂ ਹਰ ਵਰਗ ਧਰਨੇ ਲਗਾ ਰਿਹਾ। ਤੁਸੀਂ ਦੱਸੋ, ਜੇਕਰ ਕਿਸੇ ਵਿਅਕਤੀ ਦੇ ਲੁੱਟ ਖੋਹ ਹੋ ਜਾਵੇ, ਉਹਦਾ ਮੋਬਾਈਲ ਖੋਇਆ ਜਾਵੇ, ਉਹਦੀ ਦੁਕਾਨ ਤੋਂ ਪੈਸੇ ਖੋਹ ਲਏ ਜਾਣ, ਉਹਦਾ ਮੋਟਰਸਾਈਕਲ ਚੋਰੀ ਹੋ ਜਾਵੇ, ਉਹ ਪੁਲਿਸ ਕੰਪਲੇਂਟ ਲਿਖਾਉਣ ਜਾਂਦਾ, ਦਿਲ ਤੇ ਹੱਥ ਰੱਖ ਕੇ ਗੱਲ ਦੱਸਿਓ, ਕਿੰਨੇ ਕੁ ਲੋਕਾਂ ਦੀ ਕੰਪਲੇਂਟ ਪਹਿਲੀ ਵਾਰੀ 'ਚ ਲਿਖੀ ਜਾਂਦੀ ਹੈ? ਪਹਿਲੀ ਵਾਰ 'ਚ ਕਿੰਨੇ ਕੁ ਲੋਕਾਂ ਦੀ ਐਫ ਆਈ ਆਰ ਕੱਟੀ ਜਾਂਦੀ ਹੈ? ਟਾਲ ਮਟੋਲ ਕੀਤਾ ਜਾਂਦਾ, ਥਾਣਿਆਂ ਦੇ ਵਿੱਚੋਂ ਮੋੜਿਆ ਜਾਂਦਾ। ਕੋਈ ਇੱਕ ਅੱਧਾ ਦੇਖੋ, ਸੌ ਦੇ ਵਿੱਚੋਂ ਇੱਕ ਦੋ ਪਰਚੇ ਜਿਹੜੇ ਉਹ ਦਰਜ ਕਰ ਲਏ ਜਾਂਦੇ ਹੋਣਗੇ, ਪਰ ਬਹੁਤਿਆਂ ਦੇ ਵਿੱਚ ਲੋਕਾਂ ਦੀ ਚੋਰੀ ਦੀ, ਠੱਗੀ ਦੀ, ਲੁੱਟ ਖੋਹ ਦੀ ਕੰਪਲੇਂਟ ਤੱਕ ਪੁਲਿਸ ਨਹੀਂ ਲਿਖਦੀ। ਫਿਰ ਉਹ ਵਿਅਕਤੀ ਨਿਰਾਸ਼ ਹੁੰਦਾ, ਹਤਾਸ਼ ਹੁੰਦਾ। ਜੇਕਰ ਕੋਈ ਕਿਸੇ ਜਥੇਬੰਦੀ ਨਾਲ ਜੁੜਿਆ ਤਾਂ ਉਹ ਵਿਅਕਤੀ ਫਿਰ ਇਹ ਗੱਲ ਲਈ ਮਜਬੂਰ ਹੋ ਜਾਂਦਾ ਹੈ, ਉਹ ਜਾਂਦਾ ਪ੍ਰਸ਼ਾਸਨ ਕੋਲੇ ਫਿਰ ਆਪਣੀ ਜਥੇਬੰਦੀ ਲੈ ਕੇ, ਜੀ ਸਾਨੂੰ ਮਜਬੂਰੀ ਵਾਸਤੇ ਧਰਨਾ ਲਾਉਣਾ ਪਊਗਾ, ਤੁਸੀਂ ਇਹ ਕੰਮ ਕਰ ਦਿਓ। ਪ੍ਰਸ਼ਾਸਨ ਕਈ ਵਾਰ ਤਾਂ ਫਿਰ ਜਥੇਬੰਦੀ ਦੀ ਮਜਬੂਰੀ ਦੇ ਵਿੱਚ, ਇਹ ਚੀਜ਼ ਦੇ ਵਿੱਚ, ਜਾਂ ਦੁਕਾਨਦਾਰ ਹੈ, ਉਹਨਾਂ ਦੀਆਂ ਦੁਕਾਨਦਾਰਾਂ ਦੀਆਂ ਯੂਨੀਅਨ ਹੈ, ਵਪਾਰ ਮੰਡਲ ਹੈ, ਕਰਿਆਨਾ ਐਸੋਸੀਏਸ਼ਨ ਹੈ, ਵੱਖੋ ਵੱਖਰੀਆਂ ਐਸੋਸੀਏਸ਼ਨ ਹੈ, ਉਹਨਾਂ ਦੀ ਮਜਬੂਰੀ ਦੇ ਵਿੱਚ ਜਾਂ ਤਾਂ ਪਰਚਾ ਦਰਜ ਕਰ ਲੈਂਦਾ, ਜਾਂ ਫਿਰ ਜਦੋਂ ਲੋਕ ਧਰਨਾ ਲਾਉਂਦੇ ਆ ਫਿਰ ਪਰਚਾ ਦਰਜ ਕਰਦਾ। ਲੁੱਟ ਖੋਹ ਦੇ ਮਾਮਲੇ ਦੇ ਵਿੱਚ ਵੀ ਅਜਿਹਾ ਹੁੰਦਾ। ਤੁਹਾਡੇ ਕਤਲ ਹੋ ਜਾਵੇ, ਪਿਛਲੇ ਦਿਨੀ ਕਈ ਕਤਲ ਹੋਏ ਆ ਜਿਨ੍ਹਾਂ ਦੇ ਵਿੱਚ ਧਰਨਾ ਲਾਏ ਬਿਨਾਂ ਪੁਲਿਸ ਨੇ ਦੋਸ਼ੀ ਗ੍ਰਿਫਤਾਰ ਹੀ ਨਹੀਂ ਕੀਤੇ। ਹੁਣ ਇੱਥੇ ਦੱਸੋ, ਇੱਥੇ ਕਿਹਦਾ ਕਸੂਰ ਹੈ? ਕੀ ਪ੍ਰਸ਼ਾਸਨ ਦਾ ਕਸੂਰ ਨਹੀਂ? ਅਸਲ ਦੇ ਵਿੱਚ ਪ੍ਰਸ਼ਾਸਨ ਹੀ ਮਜਬੂਰ ਕਰਦਾ ਹੈ ਕਿ ਲੋਕਾਂ ਨੂੰ ਧਰਨੇ ਲਾਉਣ ਲਈ। ਨਾ ਤਾਂ ਕਿਸੇ ਕੋਲ ਸਮਾਂ ਹੁੰਦਾ, ਨਾ ਕਿਸੇ ਕੋਲ ਇੰਨੀ ਸ਼ਕਤੀ ਹੁੰਦੀ ਹੈ ਕਿ ਉਹ ਧਰਨਾ ਲਗਾਵੇ। ਤੁਸੀਂ ਇੱਕ ਆਮ ਇਨਸਾਨ ਹੋ, ਤੁਹਾਡੀ ਕੋਈ political ਪਹੁੰਚ ਨਹੀਂ, ਤੁਸੀਂ ਕਿਸੇ ਜਥੇਬੰਦੀ ਨਾਲ ਨਹੀਂ ਜੁੜੇ, ਤੁਸੀਂ ਕਿਤੇ ਨਹੀਂ ਕਿਸੇ ਨਾਲ ਜੁੜੇ, ਤੁਸੀਂ ਪਟਵਾਰਖਾਨੇ ਦੇ ਵਿੱਚ ਜਾਓ, ਤੁਸੀਂ ਕਹੋ ਜੀ ਮੈਨੂੰ ਮੇਰੀ ਜਮ੍ਹਾਂਬੰਦੀ ਚੜ੍ਹਾ ਦਿਓ, ਮੇਰਾ ਆਹ ਕੰਮ ਕਰ ਦਿਓ। ਜੇ ਤੁਹਾਡਾ ਕੰਮ ਹਫ਼ਤੇ ਦਸ ਤੋਂ ਪੰਦਰਾਂ ਗੇੜਿਆਂ ਤੋਂ ਪਹਿਲਾਂ ਹੋ ਜਾਵੇ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ। ਤੁਸੀਂ ਬਿਜਲੀ ਬੋਰਡ ਦੇ ਵਿੱਚ ਜਾਓ ਕਿ ਮੇਰਾ ਜੀ ਆਹ ਕਨੈਕਸ਼ਨ ਲੈਣ ਵਾਲਾ ਮੇਰਾ ਕੰਮ ਹੈ, ਤੁਹਾਡੀ ਪਰ ਪਹੁੰਚ ਨਾ ਹੋਵੇ, ਕੋਈ ਪੋਲੀਟੀਕਲ ਪਹੁੰਚ ਨਾ ਹੋਵੇ, ਤੁਹਾਡਾ ਕੰਮ ਜੇਕਰ ਪਹਿਲੇ ਗੇੜੇ ਹੋ ਜਾਵੇ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ। ਤੁਹਾਡੀ ਕੋਈ ਪੋਲੀਟੀਕਲ ਪਹੁੰਚ ਨਹੀਂ, ਤੁਸੀਂ ਤਹਿਸੀਲਦਾਰ ਕੋਲ ਕੋਈ ਕੰਮ ਜਾਂਦੇ ਹੋ, ਤੁਹਾਡਾ ਕੰਮ ਪਹਿਲੇ ਗੇੜੇ ਹੋ ਜਾਵੇ, ਤੁਸੀਂ ਕਮੈਂਟ ਕਰ ਸਕਦੇ ਹੋ ਕਿ ਹਾਂ ਹੋ ਜਾਂਦਾ। ਤੁਸੀਂ ਹੋਰ ਕੋਈ ਦਫ਼ਤਰ, ਫੂਡ ਸਪਲਾਈ ਦਾ ਦਫ਼ਤਰ, ਤੁਸੀਂ ਨੀਲਾ ਕਾਰਡ ਵੀ ਅਪਲਾਈ ਕਰਨਾ, ਤੁਸੀਂ ਯੋਗ ਹੋ, ਜੇ ਤੁਹਾਡਾ ਪਹਿਲੇ ਗੇੜੇ ਹੋ ਜਾਵੇ ਤਾਂ ਕਹਿ ਦਿਓ। ਤੁਸੀਂ ਮੋਟਰਸਾਈਕਲ ਦੀ ਆਰਸੀ ਵੀ ਅਪਲਾਈ ਕਰ ਲਈ, ਗੱਡੀ ਦੀ ਆਰਸੀ ਵੀ ਅਪਲਾਈ ਕਰ ਲਈ, ਤੁਹਾਡੇ ਪਹਿਲੇ ਗੇੜੇ ਕੰਮ ਹੋ ਜਾਵੇ ਜਾਂ ਬਿਨਾਂ ਰਿਸ਼ਵਤ ਤੇ ਹੋ ਜਾਵੇ ਤਾਂ ਤੁਸੀਂ ਕਹਿ ਦਿਓ। ਜਦੋਂ ਇਹ ਸਾਰੇ ਕੰਮ ਇੱਕ ਆਮ ਇਨਸਾਨ ਦੇ ਨਹੀਂ ਹੁੰਦੇ, ਉਸ ਇਨਸਾਨ ਦੇ ਗੇੜੇ ਲੱਗਦੇ ਆ, ਧੱਕੇ ਖਵਾਉਂਦੇ ਆ, ਫਿਰ ਮਜਬੂਰੀ ਬਸ ਉਹਨੂੰ ਕੋਈ ਸਟੈਪ ਚੱਕਣਾ ਪੈਂਦਾ ਤੇ ਜਿਹਨੂੰ ਫਿਰ ਇਹ ਕਹਿ ਕੇ ਬਦਨਾਮ ਕੀਤਾ ਜਾਂਦਾ ਕਿ ਧਰਨਾ ਲਾਉਂਦੇ ਆ। ਫਿਰ ਉਹ ਕਿਸੇ ਜਥੇਬੰਦੀ ਕੋਲੇ ਜਾਂਦਾ, ਕਿਸੇ ਹੋਰ ਬੰਦੇ ਕੋਲੇ ਗੁਜ਼ਾਰਿਸ਼ ਕਰਦਾ ਜੀ ਮੇਰਾ ਕੰਮ ਨਹੀਂ ਹੋ ਰਿਹਾ, ਮੇਰਾ ਸਾਥ ਦਿਓ। ਫਿਰ ਜਦ ਧਰਨਾ ਦਿੱਤਾ ਜਾਂਦਾ ਫਿਰ ਉਹ ਕੰਮ ਹੋ ਜਾਂਦਾ। ਅਸਲ ਦੇ ਵਿੱਚ ਪ੍ਰਸ਼ਾਸਨ ਲੋਕਾਂ ਨੂੰ ਢੀਠ ਬਣਾ ਰਿਹਾ ਹੈ ਕਿ ਤੁਸੀਂ ਧਰਨਾ ਦਿਓਗੇ ਤਾਂ ਕੰਮ ਹੋਊਗਾ, ਨਹੀਂ ਤੁਹਾਡਾ ਕੰਮ ਨਹੀਂ ਹੋਊਗਾ। ਹੁਣ ਤੁਸੀਂ ਇੱਕ ਗੱਲ ਦੱਸੋ, political ਪਾਵਰ ਵਾਲਾ ਬੰਦਾ ਉਹ ਕਿਸੇ ਬੰਦੇ ਤੇ ਝੂਠਾ ਪਰਚਾ ਕਰਵਾ ਦਿੰਦਾ, ਧੱਕਾ ਕਰਦਾ, ਉਹਦਾ ਕੰਮ ਨਹੀਂ ਹੋਣ ਦਿੰਦਾ, ਉਹ ਬੰਦੇ ਦੇ ਉਹ ਦੂਜੇ ਬੰਦੇ ਨੂੰ ਦਬਾ ਰਿਹਾ, ਧੱਕਾ ਕਰ ਰਿਹਾ। ਉਹ ਸਰਪੰਚੀ ਦੀਆਂ ਚੋਣਾਂ ਮੌਕੇ ਵੀ ਕਾਗਜ਼ ਕੈਂਸਲ ਕਰਾਏ, ਐਮਸੀ ਦੀਆਂ ਚੋਣਾਂ ਮੌਕੇ ਵੀ ਧੱਕਾ ਕੀਤਾ। ਫਿਰ ਕੀ ਹੱਲ ਬਚਦਾ? ਫਿਰ ਹੱਲ ਬਚਦਾ ਧਰਨਾ। ਲੋਕਾਂ ਨੇ ਰੋਡ ਵੀ ਰੋਕੇ, ਟੈਂਕੀਆਂ ਤੇ ਵੀ ਚੜ੍ਹੇ, ਸਭ ਕੁਝ ਕੀਤਾ। ਤਾਂ ਉਹ ਮਜਬੂਰ ਕਿਹਨੇ ਕੀਤਾ? ਉਹ political ਪਾਵਰ ਦੀ ਦੁਰਵਰਤੋਂ ਨੇ ਤੇ ਪ੍ਰਸ਼ਾਸਨ ਨੇ ਕੀਤਾ ਕਿ ਹੁਣ political pressure ਹੈ, ਅਸੀਂ ਤੁਹਾਡੀ ਸੁਣਵਾਈ ਨਹੀਂ ਕਰ ਸਕਦੇ, ਤਾਂ ਕਰਕੇ ਫਿਰ ਲੋਕਾਂ ਨੂੰ ਧਰਨਾ ਲਾਉਣਾ ਪੈਂਦਾ ਤੇ ਧਰਨੇ ਤੋਂ ਬਾਅਦ ਕੋਈ ਮਾੜੀ ਮੋਟੀ ਸੁਣਵਾਈ ਹੁੰਦੀ ਹੈ। ਪੰਜਾਬ ਦੇ ਵਿੱਚ ਪੰਜਾਬ ਸਰਕਾਰ ਬਵੰਜਾ ਹਜ਼ਾਰ ਨੌਕਰੀਆਂ ਦਾ ਦਾਅਵਾ ਕਰ ਰਹੀ ਹੈ, ਪਰ ਪੰਜਾਬ ਦੀ ਬਹੁ ਗਿਣਤੀ ਜਿਹੜੀ ਹੈ ਬੇਰੁਜ਼ਗਾਰਾਂ ਦੀ ਹੈ ਉਹ ਧਰਨੇ ਲਾ ਰਹੀ ਹੈ। ਕਿਸੇ ਨੇ ਬੀਐਡ ਕੀਤੀ ਹੈ, ਟੈਟ ਪਾਸ ਕੀਤਾ, ਉਹ ਵੀ ਧਰਨੇ ਤੇ। ਕਿਸੇ ਨੇ ਟੈਸਟ ਕਲੀਅਰ ਕਰ ਲਿਆ, ਸਭ ਕੁਝ ਨੇੜੇ ਹੈ, ਨੌਕਰੀ ਨਹੀਂ ਮਿਲ ਰਹੀ, ਉਹ ਵੀ ਧਰਨੇ ਤੇ। ਹੁਣ ਇਹ ਜੇ ਨੌਕਰੀ ਉਸ ਵਿਅਕਤੀ ਨੂੰ ਸਹੀ ਪ੍ਰੋਸੀਜਰ ਤਹਿਤ ਮਿਲ ਜੇ, ਜਿਵੇਂ ਸਰਕਾਰ ਕਹਿ ਕੇ ਆਈ ਸੀ ਉਵੇਂ ਨੌਕਰੀਆਂ ਮਿਲ ਜਾਣ, ਕਿਹਦਾ ਦਿਲ ਕਰਦਾ ਕਿ ਉਹ ਧਰਨਾ ਦੇਵੇ? ਧਰਨੇ ਤੇ ਜਾਣ ਲਈ ਤੇਲ ਵੀ ਮੱਚਦਾ ਹੈ, ਧਰਨੇ ਤੇ ਜਾਣ ਲਈ ਦਿਹਾੜੀ ਵੀ ਫੁੱਟਦੀ ਹੈ, ਫਿਰ ਉਹ ਵਿਅਕਤੀ ਧਰਨੇ ਤੇ ਜਾਂਦਾ ਹੈ ਤੇ ਉਹਨੂੰ ਫਿਰ ਜਾ ਕੇ ਕਿਤੇ ਕੋਈ ਮਾੜੀ ਮੋਟੀ ਨੌਕਰੀ ਵਾਲੇ ਪਾਸੇ ਉਹਦਾ ਰਾਹ ਖੁੱਲਦਾ ਹੈ। ਪੱਲੇਦਾਰ, ਮਜ਼ਦੂਰ, ਗਰੀਬ ਪਿਛਲੇ ਦਿਨੀ ਕਈ ਦਿਨ ਸੰਗਰੂਰ ਦੇ ਵਿੱਚ ਧਰਨੇ ਤੇ ਬੈਠੇ ਰਹੇ, ਪੱਕਾ ਧਰਨਾ ਲਾ ਕੇ ਬੈਠੇ ਰਹੇ, ਨਾ ਰੋਡ ਜਾਮ ਕੀਤਾ ਨਾ ਕੁਝ ਕੀਤਾ, ਡਾਂਗਾਂ ਵੀ ਪਈਆਂ, ਕੋਈ ਸੁਣਵਾਈ ਨਹੀਂ ਹਾਲੇ ਤੱਕ ਹੋਈ। ਉਹ ਕੀ ਮੰਗਣ ਗਏ ਸੀ? ਕੋਈ ਉਹ ਇਹ ਤਾਂ ਮੰਗਣ ਨਹੀਂ ਗਏ ਸੀ ਕਿ ਕਿ ਸਾਨੂੰ ਐਮਐਸਪੀ ਦੇ ਦਿਓ, ਤਾਂ ਇਹ ਕਹਿਣ ਗਏ ਸੀ ਕਿ ਸਾਡੀ ਲੁੱਟ ਹੋ ਰਹੀ ਹੈ, ਦਸ ਦਸ ਰੁਪਏ ਗੱਟੇ ਦੇ ਠੇਕੇਦਾਰ ਲੈਂਦਾ, ਸਾਨੂੰ ਡੇਢ ਪੌਣੇ ਦੋ ਦੋ ਰੁਪਏ ਦਿੰਦਾ, ਉਹ ਸਾਡੀ ਲੁੱਟ ਬਚਾਈ ਜਾਵੇ, ਉਹਦੇ ਲਈ ਵੀ ਧਰਨਾ ਦੇਣਾ ਪੈਂਦਾ। ਹੁਣ ਦੱਸੋ ਉਹਨਾਂ ਨੂੰ ਧਰਨਾ ਦੇਣ ਲਈ ਕੌਣ ਮਜਬੂਰ ਕਰ ਰਿਹਾ? ਫਿਰ ਉਦੋਂ ਆ ਜਾਓ, ਪਿੰਡ ਵਿੱਚ ਨਸ਼ਾ ਵਿਕਦਾ, ਪਿਛਲੇ ਦਿਨੀ ਅਸੀਂ ਵੇਖਿਆ ਕਮੇਟੀਆਂ ਬਣੀਆਂ, ਬੰਦਿਆਂ ਦੇ ਨਾਂ ਦੱਸ ਦਿੱਤੇ ਜਾਂਦੇ, ਆਹ ਬੰਦੇ ਨਸ਼ਾ ਵੇਚਦੇ, ਕੋਈ ਕਾਰਵਾਈ ਨਹੀਂ ਹੁੰਦੀ। ਫਿਰ ਕਮੇਟੀਆਂ ਬਣਦੀਆਂ, ਧਰਨੇ ਦਿੱਤੇ ਜਾਂਦੇ ਆ, ਜਾਂ ਕੋਈ ਨੌਜਵਾਨ ਨਸ਼ੇ ਨਾਲ ਮਰ ਜਾਂਦਾ ਉਹਦੀ ਲਾਸ਼ ਰੱਖ ਕੇ ਧਰਨੇ ਦਿੱਤੇ ਜਾਂਦੇ ਆ, ਫਿਰ ਕੋਈ ਬੰਦੇ ਗ੍ਰਿਫਤਾਰ ਹੁੰਦੇ ਆ, ਕੋਈ ਕੰਮ ਹੁੰਦਾ। ਹੁਣ ਉੱਥੇ ਕਿਹਨੇ ਮਜਬੂਰ ਕੀਤਾ ਧਰਨਾ ਲਾਉਣ ਲਈ? ਪ੍ਰਸ਼ਾਸਨ ਨੇ। ਉਸ ਤੋਂ ਅੱਗੇ ਆ ਜਾਓ, ਪਿੰਡਾਂ ਦੇ ਵਿੱਚ ਵਿਕਾਸ ਕਰਾਉਣਾ। ਮੈਂ ਕਿਸੇ ਹੋਰ ਹਲਕੇ ਦੀ ਗੱਲ ਕਰੂੰਗਾ, ਧੂਰੀ ਹਲਕੇ ਦੀ ਗੱਲ ਕਰੂੰਗਾ। ਸਰਪੰਚ ਕਹਿੰਦੇ ਅਸੀਂ ਪਿੰਡਾਂ 'ਚ ਵਿਕਾਸ ਕਰਨਾ ਹੈ, ਪਰ ਸਰਕਾਰ ਸਾਨੂੰ ਕੰਮ ਨਹੀਂ ਕਰਨ ਦੇ ਰਹੀ। ਧੂਰੀ ਦੇ ਵਿੱਚ ਮੁੱਖ ਮੰਤਰੀ ਸਾਹਿਬ ਦੇ ਹਲਕੇ ਦੇ ਵਿੱਚ ਉਹਨਾਂ ਨੇ ਧਰਨਾ ਲਗਾਇਆ। ਹੁਣ ਉਹਨਾਂ ਨੂੰ ਧਰਨਾ ਲਾਉਣ ਲਈ ਮਜਬੂਰ ਕਿਹਨੇ ਕੀਤਾ? ਪ੍ਰਸ਼ਾਸਨ ਨੇ, ਸਰਕਾਰ ਨੇ। ਫਿਰ ਅੱਗੇ ਆ ਜਾਓ, ਆ ਸੀਵਰੇਜ, ਬੜੇ ਸ਼ਹਿਰਾਂ ਦੇ ਵਿੱਚ ਸੀਵਰੇਜ ਦਾ ਪਾਣੀ ਬਾਹਰ ਨਿਕਲ ਆਉਂਦਾ, ਦੁਕਾਨਦਾਰਾਂ ਦੀਆਂ ਦੁਕਾਨਾਂ ਦੇ ਮੂਹਰੇ ਪਾਣੀ ਖੜ ਜਾਂਦਾ ਹੈ, ਕੋਈ ਸੁਣਵਾਈ ਕਰਨ ਨਹੀਂ ਆਉਂਦਾ, ਦੁਕਾਨ ਤੇ ਗਾਹਕ ਨਹੀਂ ਆਉਂਦਾ, ਮੱਛਰ ਬਣ ਜਾਂਦਾ, ਬਿਮਾਰੀਆਂ ਫੈਲ ਜਾਂਦੀਆਂ, ਕੰਮ ਤਬਾਹ ਹੋ ਜਾਂਦਾ ਹੈ, ਕੋਈ ਸੁਣਵਾਈ ਨਹੀਂ ਕਰਦਾ। ਮਜਬੂਰੀ ਬਸ ਉਹਨਾਂ ਨੂੰ ਕੋਈ ਚੌਂਕ ਰੋਕਣਾ ਪੈਂਦਾ, ਚੌਂਕ ਰੋਕਣਾ ਪੈਂਦਾ। ਜਦੋਂ ਸਮੱਸਿਆ ਆਉਂਦੀ ਹੈ ਫਿਰ ਕੋਈ ਅਫਸਰ ਆਉਂਦਾ ਤੇ ਉੱਥੇ ਥੋੜਾ ਬਹੁਤਾ ਹੱਲ ਕਰ ਦਿੱਤਾ ਜਾਂਦਾ ਹੈ। ਹੁਣ ਉੱਥੇ ਕਿਹਨੇ ਮਜਬੂਰ ਕੀਤਾ ਧਰਨਾ ਲਾਉਣ ਲਈ? ਇਸ ਪ੍ਰਸ਼ਾਸਨ ਨੇ, ਇਸ ਪ੍ਰਬੰਧ ਨੇ। ਉਸ ਤੋਂ ਅੱਗੇ ਆ ਜਾਓ, ਐਕਸੀਡੈਂਟ ਵੀ ਤੁਹਾਡਾ ਹੋ ਜਾਵੇ, ਤੁਸੀਂ ਸੜਕ ਤੇ ਜਾਂਦੇ ਹੋ, ਤੁਹਾਡਾ ਕੋਈ ਐਕਸੀਡੈਂਟ ਹੋ ਜਾਵੇ, ਤੁਹਾਡੀ ਐਕਸੀਡੈਂਟ ਦੇ ਵਿੱਚ ਤੁਹਾਡੀ ਜਾਂ ਤੁਹਾਡੇ ਮਿੱਤਰ ਦੀ ਜਾਂ ਕਿਸੇ ਦੀ ਮੌਤ ਹੋ ਜਾਵੇ, ਤੁਹਾਨੂੰ ਉਸ ਤੇ ਪਰਚਾ ਕਰਾਉਣ ਲਈ, ਉਸ ਦਾ ਇਨਸਾਫ ਲੈਣ ਲਈ, ਉਸ ਦੇ ਲਈ ਵੀ ਤੁਹਾਨੂੰ ਕੀ ਕਰਨਾ ਪੈਂਦਾ? ਧਰਨਾ ਦੇਣਾ ਪੈਂਦਾ। ਜੇਕਰ ਧਰਨਾ ਨਹੀਂ ਦਿੰਦੇ ਤਾਂ ਇਨਸਾਫ ਨਹੀਂ ਮਿਲਦਾ। ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਦੀਪ ਬੱਸ ਦਾ ਇੱਕ ਘਟਨਾ ਹੁੰਦੀ ਹੈ ਆਕਲੀਆ ਪਿੰਡ ਦੇ ਕੋਲ, ਉੱਥੇ ਇੱਕ ਨੌਜਵਾਨ ਦੀ ਡੈਥ ਹੋ ਜਾਂਦੀ ਹੈ, ਤਾਂ ਲੋਕਾਂ ਵੱਲੋਂ ਧਰਨਾ ਲਾਇਆ ਜਾਂਦਾ ਹੈ, ਦੋ ਦਿਨ ਧਰਨਾ ਚੱਲਦਾ, ਤੀਜੇ ਦਿਨ ਉਸ ਨੌਜਵਾਨ ਦੀ ਮਾਲੀ ਮਦਦ ਹੁੰਦੀ ਹੈ। ਪਰ ਸੇਮ ਦੀਪ ਬੱਸ ਫਰੀਦਕੋਟ ਦੇ ਵਿੱਚ ਕਈ ਲੋਕਾਂ ਨੂੰ ਮਾਰ ਦਿੰਦੀ ਹੈ ਇੱਕ ਡਰੇਨ ਦੇ ਵਿੱਚ ਸੁੱਟ ਕੇ। ਉੱਥੇ ਧਰਨਾ ਨਹੀਂ ਦਿੱਤਾ ਗਿਆ, ਕੁਛ ਨਹੀਂ ਕੀਤਾ ਗਿਆ, ਤਾਂ ਪ੍ਰਸ਼ਾਸਨ ਨੇ ਫਿਰ ਗੋਂਗਲੂਆਂ ਤੋਂ ਮਿੱਟੀ ਝਾੜੀ, ਉਹਨਾਂ ਦੇ ਪਰਿਵਾਰਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ, ਕੋਈ ਵੱਡੀ ਮਾਲੀ ਮਦਦ ਨਹੀਂ ਮਿਲੀ। ਇੱਥੇ ਫਰਕ ਹੈ, ਜੇ ਧਰਨਾ ਦਿੱਤਾ ਤਾਂ ਮੇਰੇ ਖਿਆਲ ਨਾਲ ਅੱਠ ਤੋਂ ਦਸ ਲੱਖ ਰੁਪਇਆ ਮਿਲਿਆ, ਜਿੱਥੇ ਧਰਨਾ ਨਹੀਂ ਦਿੱਤਾ ਉੱਥੇ ਹੋ ਸਕਦਾ ਕੋਈ ਕੋਈ ਦੋ ਲੱਖ ਰੁਪਇਆ ਮਿਲ ਗਿਆ ਹੋਵੇ, ਪਰ ਉਹਦੀ ਵੀ ਸੂਚਨਾ ਨਹੀਂ। ਆਹ ਫਰਕ ਹੈ ਕਿ ਧਰਨਾ, ਐਕਸੀਡੈਂਟ ਦੇ ਵਿੱਚ ਮੌਤ ਵੀ ਹੋ ਗਈ, ਸਭ ਨੁਕਸਾਨ ਹੋ ਗਏ, ਸੁਣਵਾਈ ਤਾਂ ਹੋਈ ਜੇ ਧਰਨਾ ਦਿੱਤਾ ਗਿਆ, ਤੇ ਜਿੱਥੇ ਧਰਨਾ ਨਹੀਂ ਦਿੱਤਾ ਗਿਆ ਉੱਥੇ ਫਿਰ ਸੁਣਵਾਈ ਵੀ ਨਹੀਂ ਹੋਈ। ਉਸ ਤੋਂ ਅੱਗੇ ਆ ਜਾਓ, ਨਰੇਗਾ ਦਾ ਕੰਮ ਹੈ, ਇੱਕ ਮਜ਼ਦੂਰਾਂ ਦਾ ਹੱਕ ਹੈ, ਪਹਿਲਾਂ ਡੇਢ ਸੌ ਦਿਨ ਸੀ, ਹੁਣ ਮੇਰੇ ਖਿਆਲ ਨਾਲ ਸੌ ਦਿਨ ਦੇ ਕਰੀਬ ਦਾ ਉਹਨਾਂ ਦਾ ਆਪਦਾ ਹੱਕ ਹੈ, ਕਾਨੂੰਨ ਬਣਿਆ ਹੋਇਆ, ਉਹਨਾਂ ਨੂੰ ਉਹ ਕੰਮ ਨਹੀਂ ਦਿੱਤਾ ਜਾਂਦਾ, ਪੱਖਪਾਤ ਕੀਤਾ ਜਾਂਦਾ, political ਪ੍ਰੈਸ਼ਰ ਤੇ ਪੱਖਪਾਤ ਕੀਤਾ ਜਾਂਦਾ। ਉਹਨਾਂ ਨੂੰ ਉਹ ਕੰਮ ਲੈਣ ਲਈ ਫਿਰ ਕੀ ਕਰਨਾ ਪੈਂਦਾ? ਧਰਨਾ ਦੇਣਾ ਪੈਂਦਾ। ਧਰਨਾ ਦਿੰਦੇ ਆ, ਕਿਸੇ ਬੀਡੀਪੀਓ ਦਫ਼ਤਰ ਨੂੰ ਘੇਰਦੇ ਆ, ਕਿਸੇ ਸੜਕ ਨੂੰ ਰੋਕਦੇ ਆ, ਫਿਰ ਜਾ ਕੇ ਉਹਨਾਂ ਗਰੀਬਾਂ ਨੂੰ ਕੰਮ ਕਿਤੇ ਕੋਈ ਪੰਜ ਸੱਤ ਦਿਨ ਦਾ ਦਿੱਤਾ ਜਾਂਦਾ। ਹੁਣ ਉਹਨਾਂ ਨੂੰ ਜੇ ਰੈਗੂਲਰ ਕੰਮ ਮਿਲੇ, ਉਹਨਾਂ ਨੂੰ ਕੀ ਲੋੜ ਆ ਧਰਨਾ ਦੇਣ ਦੀ? ਉਹਨਾਂ ਨੂੰ ਕਿਹਨੇ ਮਜਬੂਰ ਕੀਤਾ ਧਰਨਾ ਦੇਣ ਲਈ? ਇਸ ਪ੍ਰਸ਼ਾਸਨ ਨੇ, ਇਸ ਪ੍ਰਬੰਧ ਨੇ। ਉਸ ਤੋਂ ਅੱਗੇ ਆ ਜਾਓ, ਪਿਛਲੇ ਦਿਨੀ ਇੱਕ ਗੱਲ ਚੱਲੀ ਕਿ ਏਜੰਟਾਂ ਦੇ ਬਾਰਾਂ ਮੂਹਰੇ ਵੀ ਬੈਠ ਜਾਂਦੇ ਆ, ਭਗਵੰਤ ਸਿੰਘ ਮਾਨ ਨੇ ਕੀਤੀ। ਏਜੰਟ ਵਿਅਕਤੀ ਨਾਲ ਠੱਗੀ ਮਾਰ ਜਾਂਦਾ, ਪੱਚੀ ਤੀਹ ਲੱਖ ਦੀ ਠੱਗੀ ਮਾਰ ਜਾਂਦਾ, ਦਰ ਦਰ ਦੇ ਧੱਕੇ ਖਾਂਦਾ। ਤੁਹਾਡੇ ਸਭ ਦੇ ਕਿਸੇ ਨਾ ਕਿਸੇ ਨਾਲ ਵੱਜੀ ਹੋਊਗੀ, ਕਮੈਂਟ ਜ਼ਰੂਰ ਕਰਿਓ।
ਇੱਧਰ ਜਾਂਦਾ, ਉੱਧਰ ਜਾਂਦਾ, ਕਿਸੇ ਕੋਲੇ ਜਾਂਦਾ, ਪੁਲਿਸ ਕੋਲੇ ਜਾਂਦਾ, ਪ੍ਰਸ਼ਾਸਨ ਕੋਲੇ ਜਾਂਦਾ, ਪ੍ਰਸ਼ਾਸਨ ਪੁਲਿਸ ਨੂੰ ਕਿਸੇ ਪਾਸਿਓਂ ਚੜਾਵਾ ਚੜ੍ਹ ਜਾਂਦਾ, ਵੱਡੇ ਵੱਡੇ ਵਧੀਆ ਕੇਸਾਂ ਦੇ ਵਿੱਚ ਚੜ੍ਹ ਜਾਂਦਾ, ਉਹਦੀ ਸੁਣਵਾਈ ਨਹੀਂ ਹੁੰਦੀ, ਉਹ ਧੱਕੇ ਖਾ ਖਾ ਅੱਕ ਜਾਂਦਾ। ਫਿਰ ਉਹ ਕਿਸੇ ਕੋਲੇ ਜਾਂਦਾ ਕਿ ਮੇਰਾ ਆਹ ਹੱਲ ਹੈ, ਮੇਰਾ ਕੋਈ ਕੰਮ ਕਰੋ। ਫਿਰ ਉਸ ਏਜੰਟ ਦੇ ਬਾਹਰ ਮੂਹਰੇ ਧਰਨਾ ਲੱਗਦਾ। ਧਰਨੇ ਲੱਗਣ ਤੋਂ ਦੋ ਤਿੰਨ ਦਿਨਾਂ ਵਿੱਚ ਉਹਦੇ ਵਿੱਚ ਕੁਝ ਸੁਣਵਾਈ ਹੁੰਦੀ ਹੈ, ਕੁਝ ਉਹਦੇ ਪੈਸੇ ਮੁੜੇ ਆਉਂਦੇ ਆ। ਜੇ ਉਹਦਾ ਪਹਿਲੇ ਨੰਬਰ ਤੇ ਪੁਲਿਸ ਉਹਦੀ ਐਫ ਆਈ ਆਰ ਦਰਜ ਕਰਕੇ ਉਸ ਏਜੰਟ ਤੋਂ ਪੈਸੇ ਮੁੜਵਾ ਦੇਵੇ, ਫਿਰ ਉਹਨੂੰ ਕਿਉਂ ਕੀ ਲੋੜ ਪਈ ਹੈ ਧਰਨਾ ਲਾਉਣ ਦੀ? ਤਾਂ ਜਿੰਨੀਆਂ ਵੀ ਅਸੀਂ ਤੁਹਾਡੇ ਸਾਹਮਣੇ ਗੱਲਾਂ ਰੱਖੀਆਂ, ਉਹਨਾਂ ਸਾਰਿਆਂ 'ਚ ਇੱਕ ਗੱਲ ਦੱਸ ਕੇ, ਇੱਕ ਗੱਲ ਹੋਰ, ਸ਼ਹਿਰਾਂ ਦੇ ਵਿੱਚ ਲੁੱਟ ਹੋ ਜਾਂਦੀ ਹੈ, ਬੜੇ ਦੁਕਾਨਦਾਰਾਂ ਨੂੰ ਪਿਸਤੌਲ ਦੀ ਨੋਕ ਤੇ ਗੋਲੀਆਂ ਚਲਾ ਕੇ ਉਹਨਾਂ ਨੂੰ ਲੁੱਟਿਆ ਜਾਂਦਾ, ਉਹਨਾਂ ਤੋਂ ਫਰੌਤੀਆਂ ਮੰਗੀਆਂ ਜਾਂਦੀਆਂ। ਤਲਵੰਡੀ ਦੀ ਇੱਕ ਉਦਾਹਰਨ ਹੈ, ਦੁਕਾਨਦਾਰਾਂ ਵੱਲੋਂ ਉੱਥੇ ਵੀ ਧਰਨਾ ਦਿੱਤਾ ਗਿਆ। ਜੇਕਰ ਉਹਨਾਂ ਨੂੰ ਸਹੀ ਪ੍ਰਬੰਧ ਮਿਲ ਜਾਵੇ, ਉਹ ਧਰਨਾ ਕਿਉਂ ਦੇਣ? ਦੁਕਾਨਦਾਰ ਕਦੇ ਦੁਕਾਨ ਨਹੀਂ ਛੱਡਦਾ। ਕੱਲ੍ਹ ਮੌੜ ਮੰਡੀ ਦੇ ਲੋਕਾਂ ਨੇ ਵੀ ਜਿਹੜੀ ਦੁਕਾਨ ਛੱਡੀ ਹੈ, ਕਦੇ ਦੁਕਾਨਦਾਰ ਦੁਕਾਨ ਬੰਦ ਨਹੀਂ ਕਰਦਾ। ਪਰ ਇੱਥੇ ਤਾਂ ਹਰ ਵਰਗ ਨੂੰ ਧਰਨਾ ਲਾਉਣਾ ਪੈ ਰਿਹਾ, ਤੇ ਜੇ ਧਰਨਾ ਲਾਉਂਦੇ ਆ ਤਾਂ ਸੁਣਵਾਈ ਹੁੰਦੀ ਨਹੀਂ, ਸੁਣਵਾਈ ਨਹੀਂ ਹੁੰਦੀ। ਸੋ ਇਹ ਪ੍ਰਬੰਧ ਨੂੰ ਸੁਧਾਰਨ ਦੀ ਲੋੜ ਹੈ, ਨਾ ਕਿ ਇਹ ਗੱਲ ਕਿ ਧਰਨਾ ਧਰਨਾਕਾਰੀਆਂ ਦੀ ਧਰਤੀ ਬਣਿਆ ਕਿਉਂ ਹੈ? ਪਰ ਇਸ ਲਈ ਬਣਿਆ ਕਿ ਇੱਥੇ ਕਿਸੇ ਦੀ ਸੁਣਵਾਈ ਨਹੀਂ ਹੁੰਦੀ। ਤੁਸੀਂ ਪੁਲਿਸ ਥਾਣੇ ਦੇ ਵਿੱਚ ਤੁਹਾਡੀ ਰਿਪੋਰਟ ਨਹੀਂ ਕੋਈ ਲਿਖਦਾ, ਤੁਹਾਡੇ ਪਟਵਾਰੀ ਨਹੀਂ ਕੋਈ ਕੰਮ ਕਰਦਾ, ਤੁਹਾਡਾ ਤਹਿਸੀਲਦਾਰ ਨਹੀਂ ਕੋਈ ਕੰਮ ਕਰਦਾ, ਤੁਹਾਡੇ ਡੀਸੀ ਦਫ਼ਤਰ ਦੇ ਮੁਲਾਜ਼ਮ ਕੋਈ ਕੰਮ ਨਹੀਂ ਕਰਦੇ, ਆਮ ਬੰਦੇ ਦੀ ਕਿਤੇ ਸੁਣਵਾਈ ਨਹੀਂ ਹੁੰਦੀ। ਜਦੋਂ ਉਹ ਅੱਕ ਜਾਂਦਾ, ਥੱਕ ਜਾਂਦਾ, ਹਾਰ ਜਾਂਦਾ, ਫਿਰ ਉਹਦੇ ਕੋਲੇ ਕੀ ਬਚਦਾ? ਫਿਰ ਉਹਦੇ ਕੋਲੇ ਬਚਦਾ ਧਰਨਾ, ਜਿਹਦੇ ਕਰਕੇ ਬਦਨਾਮੀ ਕੀਤੀ ਗਈ ਕਿ ਪੰਜਾਬ ਧਰਨਾ ਦੀ ਧਰਤੀ ਬਣਿਆ, ਤੇ ਖਾਸ ਕਰਕੇ ਕੁਝ ਜਥੇਬੰਦੀਆਂ ਨੂੰ ਟਾਰਗੇਟ ਕੀਤਾ ਗਿਆ। ਜਥੇਬੰਦੀਆਂ ਧਰਨਾ ਕਿਸ ਗੱਲ ਤੇ? ਹੁਣ ਇੱਕ ਇੱਥੇ ਵੀ ਉਦਾਹਰਨ ਹੈ, ਜੇ ਤਿੰਨ ਕਾਨੂੰਨ ਆਏ, ਤਿੰਨ ਕਾਨੂੰਨ ਆਏ, ਤਿੰਨ ਕਾਨੂੰਨਾਂ ਦੇ ਖਿਲਾਫ ਜੇ ਜਥੇਬੰਦੀਆਂ ਸੜਕਾਂ ਰੋਕ ਕੇ ਦਿੱਲੀ ਦੇ ਵਿੱਚ ਧਰਨਾ ਨਾ ਦਿੰਦੀਆਂ, ਕੀ ਲੱਗਦਾ ਇਹ ਕਾਨੂੰਨ ਵਾਪਸ ਹੋ ਜਾਂਦੇ? ਕੀ ਲੱਗਦਾ ਕਿ ਫਿਰ ਪੰਜਾਬ ਦੀ ਖੇਤੀ ਅੱਜ ਜਿਸ ਹਾਲਾਤਾਂ ਦੇ ਵਿੱਚ ਉਹਨਾਂ 'ਚ ਰਹਿ ਪੈਂਦੀ? ਕੀ ਲੱਗਦਾ ਕਿ ਪੰਜਾਬ ਦੇ ਵਿੱਚ ਜਿਹੜੀ ਹੈ ਗਰੀਬਾਂ ਕੋਲੋਂ, ਗਰੀਬ ਕਿਸਾਨਾਂ ਕੋਲੋਂ ਜ਼ਮੀਨ ਨਾ ਖੋਹੀ ਜਾਂਦੀ? ਉਹਦਾ ਹੱਲ ਵੀ ਕੀ ਸੀ? ਧਰਨਾ। ਜੇ ਸਰਕਾਰ ਚੰਗੀ ਹੁੰਦੀ ਤਾਂ ਤਿੰਨ ਕਾਨੂੰਨ ਲਿਆਉਣ ਦੀ ਲੋੜ ਨਹੀਂ ਸੀ, ਨਾ ਧਰਨਾ ਲੱਗਣਾ ਸੀ, ਨਾ ਰੌਲਾ ਪੈਣਾ ਸੀ। ਉਸ ਤੋਂ ਅੱਗੇ ਜੇ ਗੱਲ ਕਰਨੀ ਹੋਵੇ, ਕਿਸੇ ਦੀ ਫਸਲ ਮਰ ਜਾਵੇ, ਉਹਦੇ ਲਈ ਵੀ ਉਹਨੂੰ ਸਰਕਾਰ ਐਲਾਨ ਕਰ ਦਿੰਦੀ ਆ ਬੱਕਰੀ ਮੁਰਗੀ ਦੇ ਸਭ ਦੇ ਪੈਸੇ ਮਿਲਣਗੇ, ਪਰ ਮਿਲਦਾ ਕੁਝ ਨਹੀਂ। ਫਿਰ ਮੁਆਵਜ਼ਾ ਲੈਣ ਲਈ ਵੀ ਕੀ ਲਾਉਣਾ ਪੈਂਦਾ? ਧਰਨਾ। ਸੋ ਸਾਰੇ ਮਸਲਿਆਂ ਦਾ ਹੱਲ ਰਹਿ ਜਾਂਦਾ ਧਰਨਾ। ਜਦੋਂ ਤੁਹਾਡਾ ਪ੍ਰਬੰਧ ਫੇਲ ਹੋ ਜਾਂਦਾ ਹੈ, ਜਦੋਂ ਤੁਸੀਂ ਕੰਮ ਨਹੀਂ ਕਰਦੇ, ਤੁਸੀਂ ਸੁਣਵਾਈ ਨਹੀਂ ਕਰਦੇ, ਤੁਸੀਂ ਮਾਤੜ ਬੰਦਿਆਂ ਨਾਲ ਧੱਕਾ ਕਰਦੇ ਹੋ, ਫਿਰ ਉਹਨਾਂ ਕੋਲੇ ਹੱਲ ਬਚਦਾ ਧਰਨਾ। ਹੁਣ ਤੁਸੀਂ ਦੱਸਣਾ ਕਿ ਪੰਜਾਬ ਧਰਨਿਆਂ ਦੀ ਧਰਤੀ ਕਿਹਨੇ ਬਣਾਇਆ? ਪੰਜਾਬ ਧਰਨਿਆਂ ਦੀ ਧਰਤੀ ਜਿਹੜੇ ਲੋਕ ਆ ਉਹਨਾਂ ਨੇ ਬਣਾਇਆ ਜਾਂ ਇਹ ਸਰਕਾਰਾਂ ਨੇ, ਪ੍ਰਬੰਧ ਨੇ ਬਣਾਇਆ? ਇਹ ਇੱਕ ਸਰਕਾਰ ਮੌਕੇ ਨਹੀਂ, ਸਾਰੀਆਂ ਸਰਕਾਰਾਂ ਮੌਕੇ ਇਸ ਤਰੀਕੇ ਨਾਲ ਚੱਲਦਾ ਸੀ, ਕਿਸੇ ਇੱਕ ਸਰਕਾਰ ਦੀ ਗੱਲ ਨਹੀਂ ਕਰਦੇ। ਇੱਕ ਹੋਰ ਗੱਲ ਕਿ ਜਿਹੜੀ ਸਰਕਾਰ ਪੰਜਾਬ ਦੇ ਵਿੱਚ ਹੈ, ਇਹਦੇ ਨਾਲ ਵੀ ਜਦੋਂ ਧੱਕਾ ਹੁੰਦਾ, ਇਹਦੇ ਜਿਹੜੇ ਪੰਜਾਬ 'ਚ ਆਮ ਆਦਮੀ ਪਾਰਟੀ ਸਰਕਾਰ ਹੈ, ਇਹਨਾਂ ਦੇ ਮੁਖੀ ਤੇ ਜਦੋਂ ਪਰਚਾ ਕੀਤਾ ਜਾਂਦਾ, ਇਹ ਵੀ ਧਰਨਾ ਲਾਉਂਦੇ ਆ। ਮਤਲਬ ਸਾਰੇ ਧਰਨਾਕਾਰੀ ਹੈ, ਬਸ ਬਦਨਾਮ ਇੱਕ ਧਿਰ ਨੂੰ ਕੀਤਾ ਜਾ ਰਿਹਾ, ਟਾਰਗੇਟ ਇੱਕ ਧਿਰ ਨੂੰ ਕੀਤਾ ਜਾ ਰਿਹਾ, ਧਰਨੇ 'ਚੋਂ ਹੀ ਪਾਰਟੀ ਨਿਕਲੀ ਹੈ। ਸੋ ਧਰਨਾ ਕਾਨੂੰਨੀ ਅਧਿਕਾਰ ਹੈ, ਸੰਵਿਧਾਨ ਦਿੱਤਾ, ਤੇ ਇਹ ਦੇਣਾ ਤਾਂ ਪੈਂਦਾ ਜਦੋਂ ਸਾਰੇ ਹੀਲੇ ਮੁੱਕ ਜਾਂਦੇ ਆ, ਫਿਰ ਸ਼ਾਂਤਮਈ ਧਰਨਾ ਦੇ ਸਕਦਾ ਬੰਦਾ। ਇੱਕ ਵੱਡੀ ਐਗਜ਼ਾਮਪਲ ਸਾਡੇ ਕੋਲੇ ਦੋ ਹਜ਼ਾਰ ਪੰਦਰਾਂ ਦੀ ਹੈ ਕਿ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੁੰਦੀ ਹੈ, ਉਹਨਾਂ ਦੇ ਇਨਸਾਫ ਲਈ ਵੀ ਧਰਨਾ ਲੱਗਦਾ। ਧਰਨੇ ਬਿਨਾਂ ਉਹਨਾਂ ਦਾ ਇਨਸਾਫ ਵੀ ਨਹੀਂ ਸਾਨੂੰ ਦਿੱਤਾ, ਪਰ ਇਨਸਾਫ ਸਾਨੂੰ ਹਾਲੇ ਵੀ ਨਹੀਂ ਦਿੱਤਾ, ਪਰ ਧਰਨੇ ਤੇ ਵੀ ਉਹਨਾਂ ਦਾ ਇਨਸਾਫ ਨਹੀਂ ਦਿੱਤਾ, ਸਗੋਂ ਦੀ ਗੋਲੀਆਂ ਮਾਰੀਆਂ ਤੇ ਜਿਹੜਾ ਕੋਟਕਪੂਰਾ ਚੌਂਕ ਉਹ ਤੇ ਡਾਂਗਾਂ ਚਲਾਈਆਂ ਗਈਆਂ। ਸੋ ਹਰ ਗੱਲ ਲਈ ਧਰਨਾ ਦੇਣ ਲਈ ਇਹ ਪ੍ਰਬੰਧ, ਇਹ ਸਿਸਟਮ ਮਜਬੂਰ ਕਰਦਾ ਸਾਨੂੰ। ਆਪਣੇ ਜਿਹੜੇ ਗੁਰੂ ਹੈ, ਸਾਡੇ ਜਿਹੜੇ ਰਹਿਬਰ ਆ, ਉਹਨਾਂ ਦੇ ਲਈ ਵੀ ਇੱਥੇ ਧਰਨੇ ਦੇਣੇ ਪੈਂਦੇ ਆ। ਸੋ ਇਹ ਧਰਨਾ ਦੇਣ ਲਈ ਕੌਣ ਮਜਬੂਰ ਕਰਦਾ ਹੈ, ਸਭ ਨੂੰ ਪਤਾ ਹੀ ਹੈ। ਪਰ ਮੁੱਖ ਮੰਤਰੀ ਸਾਹਿਬ ਨੇ ਤੇ ਸਵਾਲ ਉਠਾਇਆ ਤਾਂ ਉਹਦਾ ਜਵਾਬ ਹੈ, ਧਰਨਾ ਕਿਉਂ ਦੇਣਾ ਪੈਂਦਾ? ਤੇ ਤੁਸੀਂ ਸੱਚ ਦੱਸਿਓ ਕਿ ਧਰਨੇ ਬਿਨਾਂ ਤੁਹਾਡੀ ਸੁਣਵਾਈ ਹੁੰਦੀ?